ਸਾਨੂੰ ਵੰਗਾਰ ਰਿਹਾ ਏ। ਇੱਕ ਚਾਈਨਾ ਦੀ ਕਹਾਵਤ ਹੈ, ਉਹ ਕਹਿੰਦੇ ਸੌ ਗਿੱਦੜ ਇਕੱਠਾ ਕਰ ਲਓ ਤੇ ਉਹਨਾਂ ਦਾ ਲੀਡਰ ਬਣਾ ਦਿਓ ਇੱਕ ਬੱਬਰ ਸ਼ੇਰ। ਤੇ ਕਹਿੰਦਾ ਇੱਧਰ ਸੌ ਬੱਬਰ ਸ਼ੇਰ ਇਕੱਠਾ ਕਰ ਲਓ ਤੇ ਉਹਨਾਂ ਦਾ ਲੀਡਰ ਬਣਾ ਦਿਓ ਇੱਕ ਗਿੱਦੜ, ਤੇ ਜਿੱਤੇਗਾ ਕੌਣ? ਜਿੱਧਰ ਸਾਧ ਸੰਗਤ ਗਿੱਦੜ ਹੋਣਗੇ। ਕਿਉਂ? ਕਿਉਂਕਿ ਉਹਨਾਂ ਦਾ ਲੀਡਰ ਬੱਬਰ ਸ਼ੇਰ ਹੋਵੇਗਾ। ਇਸੇ ਤਰ੍ਹਾਂ ਕਹਿੰਦੇ ਜੱਸਾ ਸਿੰਘ ਆਹਲੂਵਾਲੀਏ ਦੀ ਲੀਡਰਸ਼ਿਪ ਬੜੀ ਤਗੜੀ ਸੀ, ਕੋਈ ਆਮ ਲੀਡਰਸ਼ਿਪ ਨਹੀਂ। ਗੁਰੂ ਪਿਆਰੇ ਉਹਨੇ ਆਪਣੀ ਕੌਮ ਨੂੰ ਆਖਿਆ, ਉਹ ਕਹਿੰਦਾ ਜੈਨ ਖਾਂ ਤੂੰ ਕਿਹੜੀਆਂ ਚਿੱਠੀਆਂ ਦੀ ਗੱਲ ਕਰਦਾ? ਕਹਿੰਦਾ ਅਜੇ ਤੇਰੇ ਕੋਲੋਂ ਪੈਂਤੀ ਹਜ਼ਾਰ ਦੀ ਭਾਜੀ ਨਹੀਂ ਲੱਥੀ ਤੇ ਸਾਡੇ ਨਾਲ ਸੁਲਾਹ ਕਰਨ ਦੀ ਗੱਲ ਕਰਦਾ ਹੈ। ਕਹਿੰਦਾ ਸੁਲਾਹ ਹੋਵੇਗੀ, ਜਿਹੜਾ ਸਰਹੰਦ ਦੀ ਜਗ੍ਹਾ ਏ ਇਹ ਕਾਗਜ਼ ਬਣੇਗੀ। ਤੇ ਕਹਿੰਦਾ ਉਹਦੀ ਸਿਆਹੀ ਭਲਾ ਕਿਹੜੀ ਹੋਵੇਗੀ? ਤੇਰਾ ਖੂਨ। ਤੇ ਕਹਿੰਦਾ ਉਸ ਵੇਲੇ ਲਿਖਣ ਵਾਲੀ ਜਿਹੜੀ ਦਵਾਤ ਹੈ ਉਹ ਸਾਡੀ ਤਲਵਾਰ ਹੋਵੇਗੀ। ਕਹਿੰਦੇ ਤਿਆਰ ਰਹਿ। ਤੇ ਗੁਰੂ ਪਿਆਰੇ ਖਾਲਸਾ ਜੀ ਉਹ ਸਿੰਘਾਂ ਨੇ ਚਿੱਠੀ ਦਾ ਅੱਗੋਂ ਜਵਾਬ।